ਬੀਤੇ ਲੰਬੇ ਸਮੇਂ ਤੋਂ ਨੂਰਪੁਰਬੇਦੀ ਅਤੇ ਆਸ-ਪਾਸ ਦੇ ਹੋਰਨਾਂ ਖੇਤਰਾਂ ਦੇ ਲੋਕਾਂ ਲਈ ਵਧੀਆ ਸਿਹਤ ਸਹੂਲਤਾਂ ਪ੍ਰਦਾਨ ਕਰ ਰਹੇ ਗੁਰਦੇਵ ਹਸਪਤਾਲ ਨੂਰਪੁਰਬੇਦੀ ਵੱਲੋਂ ਇੱਕ ਹੋਰ ਨਵਾਂ ਉਪਰਾਲਾ ਸ਼ੁਰੂ ਕਰਦਿਆਂ ਹੋਇਆਂ ਆਪਣੇ ਹਸਪਤਾਲ 'ਚ ਇੱਕ ਨਵਾਂ ਵਿੰਗ ਗਾਇਨੀ ਅਤੇ ਆਧੁਨਿਕ ਸਹੂਲਤਾਂ ਵਾਲਾ ਜੱਚਾ ਬੱਚਾ ਵਿਭਾਗ ਚਾਲੂ ਕਰ ਦਿੱਤਾ ਗਿਆ ਹੈ। ਇਸ ਮੌਕੇ ਗੱਲ ਕਰਦਿਆਂ ਡਾਕਟਰ ਗੁਰਦੇਵ ਨੇ ਦੱਸਿਆ ਕਿ ਇਹਨਾਂ ਵੱਲੋਂ ਇਹ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਇਲਾਕੇ ਦੇ ਲੋਕਾਂ ਨੂੰ ਵਧੀਆ ਤੋਂ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾ ਸਕੇ। ਇਸ ਲਈ ਇਹ ਨਵੇਂ ਵਿੰਗ ਦੀ ਸਥਾਪਨਾ ਕੀਤੀ ਗਈ ਹੈ। ਇਹ ਵਿੰਗ ਜਦੋਂ ਕਿ ਹਾਈ ਰਿਸਕ ਹਾਲਾਤ ਵਿੱਚ ਡਿਲੀਵਰੀ ਕਰਨੀ ਪਵੇ ਅਤੇ ਬੱਚੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਵੇ ਤਾਂ ਉਸ ਲਈ ਕਾਰਾਗਰ ਸਾਬਤ ਹੋਵੇਗਾ। ਇਸ ਤੋਂ ਇਲਾਵਾ ਇਹ ਸਹੂਲਤ ਜ਼ਿਲ੍ਹਾ ਰੂਪਨਗਰ ਦੇ ਕਿਸੇ ਵੀ ਹਸਪਤਾਲ ਵਿੱਚ ਮੌਜੂਦ ਨਹੀਂ ਹੈ ਤੇ ਆਉਣ ਵਾਲੇ ਸਮੇਂ ਵਿੱਚ ਇਸ ਦਾ ਲੋਕਾਂ ਨੂੰ ਵੱਡਾ ਲਾਭ ਪ੍ਰਾਪਤ ਹੋਵੇਗਾ। ਆਓ ਹੁਣ ਤੁਸੀਂ ਵੀ ਸੁਣੋ ਇਸ ਸੰਬੰਧੀ ਕੀ ਕਹਿਣਾ ਹੈ ਡਾਕਟਰ ਗੁਰਦੇਵ ਸਿੰਘ ਅਤੇ ਇੱਥੇ ਮੌਜੂਦ ਮਾਹਿਰ ਡਾਕਟਰਾਂ ਦਾ। ਬਿਊਰੋ ਰਿਪੋਰਟ, Mera Punjab News.
ਬੇਸਿਕਲੀ ਅੱਜ ਸਾਡਾ ਤੁਹਾਨੂੰ ਬੁਲਾਉਣ ਦਾ ਮਕਸਦ ਇਹ ਸੀ ਵੀ ਬੇਸਿਕਲੀ ਅਸੀਂ ਨਵਾਂ ਵਿੰਗ ਸਟਾਰਟ ਕੀਤਾ ਸੀ ਗਾਇਨੀ ਤੇ ਪੀਡੀਆ ਦਾ, ਤੇ ਜਿਹਦੇ ਵਿੱਚ ਜਿੰਨੇ ਵੀ ਸਾਡੇ, ਮੇਰੇ ਖਿਆਲ ਰੋਪੜ ਡਿਸਟ੍ਰਿਕਟ ਦੇ ਵਿੱਚ ਸ਼ਾਇਦ ਰੋਪੜ ਇੱਕ, ਇੱਕ ਹਸਪੀਟਲ ਨੂੰ ਛੱਡ ਕੇ ਕਿਤੇ ਵੀ ਦੋ ਚੀਜ਼ਾਂ ਇਕੱਠੀਆਂ ਨਹੀਂ ਹੈ, ਨਾ ਅਨੰਦਪੁਰ ਸਾਹਿਬ 'ਚ ਹੈ, ਨਾ ਨੰਗਲ 'ਚ ਹੈ, ਨਾ ਨੂਰਪੁਰ ਬੇਦੀ 'ਚ ਹੈ, ਵੀ ਜਿੱਥੇ ਤੁਹਾਨੂੰ ਹਾਈ ਰਿਸਕ ਡਿਲੀਵਰੀ ਕਰਾਣੀ ਜਿਵੇਂ, ਤੇ ਮੇਰੇ ਖਿਆਲ ਕੁਛ ਚੀਜ਼ਾਂ ਤਾਂ ਉੱਥੇ ਵੀ ਨਹੀਂ ਹੋਣਗੀਆਂ, ਕਿਉਂਕਿ ਜਿਵੇਂ ਅਨੈਸਥੀਸੀਆ ਦੀ ਜ਼ਰੂਰਤ ਹੈ, ਸਾਡੇ ਡਾਕਟਰ ਸਾਹਿਬ ਡਾਕਟਰ ਸ਼ਮਨ ਨੇ ਐਮਰਜੈਂਸੀ ਦੇ ਵਿੱਚ, ਤੇ ਇਹ ਡਾਕਟਰ ਸਾਹਿਬ ਡਾਕਟਰ ਪ੍ਰਭਜੋਤ ਕੌਰ ਨੇ ਗਾਇਨੀ ਦੇ, ਇਹ ਸਾਡੇ ਡਾਕਟਰ ਸਾਹਿਬ ਨੇ ਡਾਕਟਰ ਹਰਵਿੰਦਰ ਸਿੰਘ ਪੀਡੀਆਟ੍ਰੀਸ਼ੀਅਨ, ਇਹ ਸਾਡੇ ਡਾਕਟਰ ਸਾਹਿਬ ਪਲਾਸਟਿਕ ਸਰਜਨ ਨੇ ਡਾਕਟਰ ਅਭਿਨਵ ਲਖਿਆਨੀ ਜੀ, ਤੇ ਕਾਰਡੀਓ ਦੇ ਸਾਡੇ ਡਾਕਟਰ ਸਾਹਿਬ ਨੇ ਡਾਕਟਰ ਮਨਦੀਪ ਸਿੰਘ ਜੀ ਕੋਹਲੀ। ਤੇ ਬੇਸਿਕਲੀ ਸਾਡੇ ਦੱਸਣ ਦਾ ਮਤਲਬ ਇਹੀ ਹੈ ਅੱਜ ਵੀ ਜਿਵੇਂ ਅਸੀਂ ਇਹ ਸਟਾਰਟ ਕੀਤਾ ਵਿੰਗ, ਨਜ਼ਦੀਕ ਫੈਸਿਲਿਟੀ ਹੈ ਨਹੀਂ, ਤੇ ਜਿਵੇਂ ਕੋਈ ਬੱਚਾ ਕਈ ਵਾਰੀ ਛੇਵੇਂ ਮਹੀਨੇ 'ਚ ਪੈਦਾ ਹੋ ਜਾਂਦਾ, ਸੱਤਵੇਂ ਮਹੀਨੇ 'ਚ ਪੈਦਾ ਹੋ ਜਾਂਦਾ, ਇਨਕਿਊਬੇਟਰ 'ਚ ਰੱਖਣਾ ਪੈਂਦਾ ਹੈ, ਤੇ ਜਾਂ ਪੇਸ਼ੈਂਟ ਨੂੰ ਕਈ ਵਾਰੀ ਵੈਂਟੀਲੇਟਰ ਤੇ ਰੱਖਣਾ ਪੈਂਦਾ, ਹਾਈ ਰਿਸਕ ਡਿਲੀਵਰੀ ਹੁੰਦੀ ਹੈ, ਜਿਵੇਂ ਪੇਸ਼ੈਂਟ ਨੂੰ ਕੋਈ ਬਲੀਡਿੰਗ ਹੋ ਰਹੀ ਹੈ ਬਹੁਤ ਜ਼ਿਆਦਾ, ਜਾਂ ਕਈ ਵਾਰੀ ਕਿਸੇ ਬੱਚੇ ਨੂੰ ਪ੍ਰੋਬਲਮ ਆਉਂਦੀ ਹੈ, ਮਦਰ ਨੂੰ ਪ੍ਰੋਬਲਮ ਆ ਜਾਂਦੀ ਹੈ, ਐਮਰਜੈਂਸੀ ਕੋਈ ਮਿਸਡ ਅਬੋਰਸ਼ਨ ਹੁੰਦਾ ਹੈ, ਉਹ ਨੇੜੇ ਤੇੜੇ ਮਤਲਬ ਜਿਵੇਂ ਜਾਂ ਪੇਸ਼ੈਂਟ ਨੂੰ ਕਈ ਵਾਰੀ ਜੇ ਗਾਇਨੀ ਦੇ ਇਕੱਲਾ ਹੈ ਤਾਂ ਚਲੋ ਗਾਇਨੀ ਦੇ ਕੋਲ ਚਲਾ ਜਾਂਦਾ ਰੋਪੜ ਵਗੈਰਾ, ਅਦਰਵਾਈਜ਼ ਜੇ ਨਾਲ ਬੱਚੇ ਨੂੰ ਸੰਭਾਲਣ ਦੀ ਜ਼ਰੂਰਤ ਹੋਵੇ ਤਾਂ ਨਜ਼ਦੀਕ ਨਹੀਂ ਹੈ। ਤੇ ਦੂਜਾ ਨੰਬਰ ਹਾਈ ਰਿਸਕ ਡਿਲੀਵਰੀ ਮੇਰੇ ਖਿਆਲ ਨੇੜੇ ਤੇੜੇ ਗਾਇਨੋਕੋਲੋਜਿਸਟ ਇਕੱਲਿਆਂ ਕੋਲ ਵੀ ਨਹੀਂ ਉਹ ਕਿਉਂਕਿ ਹੈਂਡਲ ਕਰ ਪਾਉਂਦੇ, ਜਿਵੇਂ ਕੋਈ ਕਿਸੇ ਨੂੰ ਕੋਈ ਦੌਰਾ ਪੈਂਦਾ, ਕਿਸੇ ਦਾ ਬੀਪੀ ਕੰਟਰੋਲ ਨਹੀਂ ਹੈ, ਜਾਂ ਕਿਸੇ ਨੂੰ ਪੇਸ਼ੈਂਟ ਨੂੰ ਸ਼ੂਗਰ ਹੈ। ਇਸ ਕਰਕੇ ਅਸੀਂ ਇਹ ਵਿੰਗ ਤਿਆਰ ਕੀਤਾ ਵੀ ਜਿਹਦੇ ਨਾਲ ਅਸੀਂ ਆਪਾਂ ਵੱਧ ਤੋਂ ਵੱਧ ਸੇਵਾਵਾਂ ਆਪਣੇ ਇਲਾਕੇ ਨੂੰ ਦੇ ਸਕੀਏ, ਚਾਹੇ ਉਹ ਨੰਗਲ ਦਾ ਏਰੀਆ ਹੋਵੇ, ਚਾਹੇ ਅਨੰਦਪੁਰ ਸਾਹਿਬ ਦਾ, ਚਾਹੇ ਉਹ ਨੂਰਪੁਰ ਬੇਦੀ ਦਾ, ਕਿਉਂਕਿ ਇੰਨਾ ਜ਼ਿਆਦਾ ਕਿਤੇ ਵੀ ਤੁਹਾਨੂੰ ਫੈਸਿਲਿਟੀ ਨਹੀਂ ਮਿਲ ਪਾਏਗੀ। ਤੇ ਸਾਡੇ ਕੋਲੇ ਡਾਕਟਰ ਸਾਹਿਬ ਚੌਵੀ ਘੰਟੇ ਹੁੰਦੇ ਆ, ਤੇ ਰਾਤ ਦਿਨ ਜਿਵੇਂ ਭਾਵੇਂ ਰਾਤ ਦੇ ਕੋਈ ਬਾਰਾਂ ਵਜੇ ਵੀ ਪੇਸ਼ੈਂਟ ਆਉਂਦਾ ਹੈਂਡਲ ਕਰਦੇ ਆ। ਤੇ ਬਾਕੀ ਡਾਕਟਰ ਸਾਹਿਬ ਦੱਸਣਗੇ ਤੁਹਾਨੂੰ, ਪੀਡੀਆਟ੍ਰੀਸ਼ੀਅਨ ਸਾਡੇ।
ਹਾਂਜੀ, ਬੇਸਿਕਲੀ ਸਰ ਦੇ ਕਹਿਣ ਦਾ ਮਤਲਬ ਇਹੀ ਆ ਕਿ ਗਾਇਨੀ ਤੇ ਪੀਡੀਆਟ੍ਰਿਕਸ ਦੋਵੇਂ ਡਿਪਾਰਟਮੈਂਟ ਆਫਰ ਆਪਸ ਦੇ ਵਿੱਚ ਕਾਫੀ ਜ਼ਿਆਦਾ ਇੰਟਰਲਿੰਕਡ ਹੁੰਦੇ ਨੇ। ਤੇ ਜਿਵੇਂ ਸਰ ਨੇ ਦੱਸਿਆ ਕਿ ਆਪਣੇ ਨੇੜੇ ਇਲਾਕੇ ਦੇ ਵਿੱਚ ਕਿਤੇ ਵੀ ਇਹ ਦੋਵੇਂ ਡਿਪਾਰਟਮੈਂਟ ਇਕੱਠੇ ਨਹੀਂ ਹਨ, ਤਾਂ ਇਹਦੇ ਨਾਲ ਕੀ ਹੈ ਕਿ ਜਿਵੇਂ ਕੋਈ ਵੀ ਗਾਇਨੀ ਦਾ ਪੇਸ਼ੈਂਟ ਹੁੰਦਾ ਆ, ਮੰਨ ਲਓ ਉਹਦੀ ਕੋਈ ਡਿਲੀਵਰੀ ਪਹਿਲਾਂ ਹੋ ਜਾਂਦੀ ਹੈ, ਜਿਵੇਂ ਸਰ ਨੇ ਕਿਹਾ ਹਾਈ ਰਿਸਕ ਕੋਈ ਡਿਲੀਵਰੀ ਹੋ ਜਾਂਦੀ ਹੈ ਕਿ ਛੇਵੇਂ ਮਹੀਨੇ ਦੇ ਵਿੱਚ ਕਈ ਵਾਰੀ ਬੱਚੇ ਦੀ ਡਿਲੀਵਰੀ ਕਰਨੀ ਪੈਂਦੀ ਹੈ, ਸੈਵਨਥ ਮੰਥ ਦੇ ਵਿੱਚ ਡਿਲੀਵਰੀ ਕਰਨੀ ਪੈਂਦੀ ਹੈ, ਤਾਂ ਉਹਦੇ ਲਈ ਨਾਲ ਪੀਡੀਆਟ੍ਰੀਸ਼ੀਅਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਬੱਚੇ ਇੰਨੀ ਜਲਦੀ ਹੋ ਜਾਂਦੇ ਨੇ, ਉਹਨਾਂ ਦਾ weight ਵੀ ਬਹੁਤ ਘੱਟ ਹੁੰਦਾ ਹੈ ਤੇ ਉਹਨਾਂ ਦੀ ਕੇਅਰ ਕਰਨ ਲਈ ਸਪੈਸ਼ਲ ਯੂਨਿਟ ਨਿੱਕੂ, ਜਿਹਨੂੰ ਕਿ ਆਪਾਂ ਬੱਚਿਆਂ ਦਾ, ਛੋਟੇ ਬੱਚਿਆਂ ਦਾ ਆਈਸੀਯੂ ਕਹਿੰਦਾ, ਉਹਦੇ ਵਿੱਚ ਕਿਹਾ ਜਾਂਦਾ ਹੈ, ਉਹਦੇ ਵਿੱਚ ਉਹਨਾਂ ਦੀ ਟੇਕ ਕੇਅਰ ਕਰਨੀ ਪੈਂਦੀ ਹੈ। ਤਾਂ ਆਪਣੇ ਕੋਲੇ ਦੋਵੇਂ ਹੀ ਡਿਪਾਰਟਮੈਂਟ ਇੱਥੇ ਹੈਗੇ ਨੇ, ਸੋ ਕੋਈ ਵੀ ਜਿਹੜਾ ਕੋਈ ਲੋੜਵੰਦ ਹੋਵੇ ਤਾਂ ਉਹ ਇੱਥੇ ਆਪਣੇ ਕੋਲ ਸੰਪਰਕ ਕਰ ਸਕਦਾ ਹੈ ਜੀ।
ਜਿਵੇਂ ਸਰ ਦੱਸ ਹੀ ਰਹੇ ਆ, ਸਾਡੇ ਕੋਲ ਸਾਰੀ ਫੈਸਿਲਿਟੀਜ਼ ਅਵੇਲੇਬਲ ਨੇ। ਸਾਰੀ ਹਾਈ ਰਿਸਕ ਡਿਲੀਵਰੀਜ਼ ਇੱਥੇ ਹੋਣਗੀਆਂ, ਜਿਵੇਂ ਪੇਸ਼ੈਂਟ ਨੂੰ ਦੌਰੇ ਆਉਂਦੇ ਆ, ਜਦੋਂ ਉਹਦਾ ਬੀਪੀ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਜਾਂ ਪੇਸ਼ੈਂਟ ਦੀ ਅਨਕੰਟਰੋਲਡ ਸ਼ੂਗਰ ਹੈ, ਜਾਂ ਕੋਈ ਪ੍ਰੀ ਟਰਮ ਡਿਲੀਵਰੀ ਹੋ ਜਾਂਦੀ ਹੈ, ਜਿਵੇਂ ਅੱਠਵੇਂ ਮਹੀਨੇ ਤੋਂ ਥੱਲੇ ਡਿਲੀਵਰੀ ਜੀ ਹੋ ਜਾਂਦੀ ਹੈ, ਤਾਂ ਉਹ ਸਾਰੀਆਂ ਫੈਸਿਲਿਟੀਜ਼ ਨੇ ਸਾਡੇ ਕੋਲ। ਪੀਡੀਆਟ੍ਰੀਸ਼ੀਅਨਸ ਅਵੇਲੇਬਲ ਨੇ, ਬੇਬੀ ਐਂਡ ਮਦਰ the proper care ਦੀ ਇੱਥੇ ਸਾਰੀ ਫੈਸਿਲਿਟੀਜ਼ ਨੇ।
ਜਿਹੜੀ ਜ਼ਰੂਰੀ ਇੱਕ ਗੱਲ ਹੋਰ ਸੀ ਜਿਹੜੀ ਮੈਂ ਆਪਣੇ ਵੱਲੋਂ ਕੀਤੀ ਹੈ, ਬੇਸਿਕਲੀ ਉਹ ਇਹ ਹੈ ਵੀ ਅਸੀਂ ਜਿਵੇਂ ਕੰਸਲਟੇਸ਼ਨ ਸਾਡੇ ਡਾਕਟਰ ਸਾਹਿਬ ਦੀ ਜ਼ਿਆਦਾ ਸੀ, ਅਸੀਂ ਉਹ ਅੱਜ ਤੋਂ ਬਾਅਦ, ਅੱਜ ਅਸੀਂ ਡਿਸਾਈਡ ਕਰਤਾ ਤੇ ਕੱਲ ਤੋਂ ਸ਼ੁਰੂ ਹੋ ਜਾਏਗੀ। ਬੇਸਿਕਲੀ ਅਸੀਂ ਜਿਹੜੀ ਗਾਇਨੋਕੋਲੋਜੀ ਤੇ ਨਾਲ ਪੀਡੀਆਟ੍ਰੀਸ਼ੀਅਨ ਦੀ ਜਿਹੜੀ ਕੰਸਲਟੇਸ਼ਨ ਹੈ, ਉਹ ਪੰਜਾਹ ਰੁਪੀਸ ਰੱਖੀ ਹੈ ਤੇ ਜਿਹਦੇ ਵਿੱਚ ਪੰਜ ਦਿਨ ਕਵਰ ਹੋਣਗੇ। ਤੇ ਸਾਨੂੰ ਹੁੰਦਾ ਵੀ ਅਸੀਂ ਵੱਧ ਤੋਂ ਵੱਧ ਪੇਸ਼ੈਂਟਾਂ ਨੂੰ ਆਪਣੀ ਸੇਵਾਵਾਂ ਦੇ ਸਕੀਏ। ਦੂਜਾ ਨੰਬਰ ਵੱਡੀ ਗੱਲ ਜਿਹੜੀ ਦੇਖੋ, ਕਈ ਵਾਰੀ ਲੋਕਾਂ ਨੂੰ ਨਹੀਂ ਪਤਾ ਹੁੰਦਾ, ਸ਼ਾਇਦ ਮੈਂ ਮੇਰੇ ਨਾਲ ਗੱਲ ਕਰਦੇ ਵੀ ਸੀ, ਤੇ ਕਈਆਂ ਨੂੰ ਸਿਰਫ ਇੱਕ ਗੋਲੀ ਦੀ ਜ਼ਰੂਰਤ ਹੁੰਦੀ, ਜਿੱਥੇ ਆਪਾਂ ਬਹੁਤ ਡੱਬ- ਭਰ ਭਰ ਕੇ ਡੱਬੇ ਪੇਸ਼ੈਂਟ ਲੈਂਦੇ ਰਹਿੰਦਾ, ਖਾਂਦਾ ਰਹਿੰਦਾ, ਜਾਂ ਪੀਣ ਵਾਲੀ ਦਵਾਈਆਂ ਬਿਨਾਂ ਗੱਲ ਤੋਂ ਪੀਂਦਾ ਰਹਿੰਦਾ। ਪੇਸ਼ੈਂਟ ਨੂੰ ਨਹੀਂ ਪਤਾ ਹੁੰਦਾ, ਬਿਨਾਂ ਗੱਲ ਤੋਂ ਦਵਾਈਆਂ ਖਾ ਰਿਹਾ ਹੁੰਦਾ। ਅਸੀਂ ਡਾਕਟਰ ਨੂੰ ਵੀ ਇਹੀ ਰਿਕੁਐਸਟ ਕੀਤੀ ਵੀ ਜੇ ਡਾਕਟਰ ਸਾਹਿਬ ਇੱਕ ਗੋਲੀ ਦੀ ਜ਼ਰੂਰਤ ਹੈ ਤਾਂ ਪੰਜ ਗੋਲੀਆਂ ਲਿਖਣ ਦੀ ਜ਼ਰੂਰਤ ਨਹੀਂ ਹੈ। ਸਾਨੂੰ ਕੋਈ ਲੈਣ ਦੇਣ ਨਹੀਂ ਹੈ ਮਰੀਜ਼ ਕਿੱਥੋਂ ਦਵਾਈ ਲੈ ਰਿਹਾ, ਜਿੱਥੋਂ ਮਰਜ਼ੀ ਲਵੇ, ਕੋਈ ਦਿੱਕਤ ਨਹੀਂ ਹੈ। ਸਿਰਫ ਇੱਥੇ ਦਿਖਾ ਕੇ ਪੇਸ਼ੈਂਟ ਕਮ ਸੇ ਕਮ ਆਪਣਾ ਸਪੈਸ਼ਲ ਟ੍ਰੀਟਮੈਂਟ ਕਰਾ ਸਕੇ। ਜੇ ਉਹਦੇ ਕੋਲ ਫਾਈਨੈਂਸ਼ੀਅਲੀ ਕੋਈ ਇਸ਼ੂ ਹੋਊਗਾ, ਕੋਈ ਅਲਟਰਾਸਾਊਂਡ ਦੀ ਜ਼ਰੂਰਤ ਹੈ, ਉਹਦੇ ਵਿੱਚ ਵੀ ਅਸੀਂ ਜਿੰਨੀ ਹੈਲਪ ਹੋ ਸਕਦੀ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਸਾਰਾ ਕੁਝ ਸਾਡੇ ਕੋਲ ਹੈਗਾ ਹੈ, ਸਾਨੂੰ ਕੋਈ ਏਦਾਂ ਕਿਸੇ ਤੋਂ ਮੰਗਾਉਣ ਦੀ ਜ਼ਰੂਰਤ ਨਹੀਂ ਹੈ। ਤਾਂ ਅਸੀਂ ਜਿੰਨਾ ਵੀ ਟ੍ਰੀਟਮੈਂਟ ਕਰਨਾ, ਸਾਡੀ ਡਾਕਟਰ ਸਾਹਿਬ ਨਾਲ ਇਹੀ ਡਿਸਕਸ ਕੀਤੀ ਦੋਨਾਂ ਨਾਲ, W H O ਦੀ ਜੋ ਵੀ ਗਾਈਡਲਾਈਨ ਹੈ ਉਹਦੇ ਅੰਡਰ ਹੀ ਟ੍ਰੀਟਮੈਂਟ ਕਰਨਗੇ। ਕੋਈ ਐ ਨਹੀਂ ਵੀ ਬਿਨਾਂ ਗੱਲ ਤੋਂ ਕੋਈ ਕਿਸੇ ਨੂੰ ਦਵਾਈਆਂ ਲਿਖਤੀਆਂ ਜੀ, ਕੁਝ ਬਿਨਾਂ ਗੱਲ ਤੋਂ ਟੈਸਟ ਕਰਵਾ ਲਏ। ਪੇਸ਼ੈਂਟਾਂ ਨੂੰ ਵੀ ਮੇਰੀ ਰਿਕੁਐਸਟ ਇਹ ਹੈ ਵੀ ਬਿਨਾਂ ਗੱਲ ਤੋਂ ਕਹਿਣਾ ਵੀ ਨਹੀਂ ਵੀ ਸਾਡਾ ਅਲਟਰਾਸਾਊਂਡ ਕਰਾ ਲਓ ਜਾਂ ਸਾਡੇ ਆ ਟੈਸਟ ਕਰਾ ਲਓ, ਕਿਉਂਕਿ ਲੋਕਾਂ ਨੂੰ ਆਦਤ ਵੀ ਹੈ ਵੀ ਬਿਨਾਂ ਗੱਲ ਤੋਂ ਅਹ, ਮੇਰੇ ਪੰਜ ਹਜ਼ਾਰ ਦੇ ਟੈਸਟ ਦੀ ਪੰਦਰਾਂ ਸੌ ਚ ਫਲਾਣੀ ਜਗ੍ਹਾ ਹੋ ਰਹੀ ਜੀ, ਤੇ ਮਰੀਜ਼ ਕਹਿੰਦਾ ਜੀ ਮੇਰੇ ਟੈਸਟ ਸਾਰੇ ਠੀਕ ਹੈ, ਤੇ ਉਹ ਮਰੀਜ਼ ਫਿਰ ਦਵਾਈ ਨਹੀਂ ਖਾਂਦਾ, ਉਲਟਾ ਕੋਈ ਹੋਰ ਨਵੀਂ ਡਿਜ਼ੀਜ਼ ਕੱਟ ਲੈਂਦਾ, ਕਿਉਂਕਿ ਜਦ ਡਾਕਟਰ ਨੂੰ ਪਤਾ ਹੁੰਦਾ ਵੀ ਉਹਨੇ ਕਿਹੜੇ ਟੈਸਟ ਕਰਾਣੇ, ਠੀਕ ਹੈ ਨਾ? ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਵੀ ਆਪਾਂ ਅਨਨੈਸੈਸਰਲੀ ਕੋਈ ਨਾ ਆਪ ਟੈਸਟ ਕਰਾਈਏ। ਅ, ਸਾਡੀ ਵੀ ਕੋਸ਼ਿਸ਼ ਇਹੀ ਹੈ ਵੀ ਅਸੀਂ ਬਿਨਾਂ ਮਤਲਬ ਤੋਂ ਕੋਈ ਵੀ ਮੈਡੀਸਨ ਜਾਂ ਟੈਸਟ, ਮੇਰੀ ਆਪਣੀ ਪਰਸਨਲ ਇਹੀ ਰਾਏ ਹੈ ਵੀ ਆਪਾਂ ਨਹੀਂ ਦਵਾਂਗੇ ਤੇ ਅਸੀਂ ਜਿੰਨਾ ਬੈਸਟ ਤੋਂ ਬੈਸਟ ਹੋ ਸਕਦਾ ਸਸਤਾ ਔਰ ਵਧੀਆ ਇਲਾਜ ਜ਼ਰੂਰ ਕਰਾਂਗੇ ਹਸਪੀਟਲ ਵੱਲੋਂ।